ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸਭਰਾ, ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਹੈ। ਬੁਰਜ ਡੇਅਰੀ ਫਾਰਮ ਤੇ ਪਹੁੰਚੇ ਹਾਂ ਦੋਸਤੋ ਵੀਰ ਸਾਹਿਬ ਹੋਣਾਂ ਦੇ ਕੋਲ। ਸੋ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣਾਂ ਦਾ, ਤੇ ਜ਼ਿਆਦਾਤਰ ਇਸ ਕਿੱਲੇ ਦੇ ਉੱਪਰ ਇਸ ਫਾਰਮ ਤੇ ਵਹਿੜਾਂ ਜਿਹੜੀਆਂ ਦੋਸਤੋ ਡੇਅਰੀ ਫਾਰਮਿੰਗ ਲਈ ਵੀ ਹੈਗੀਆਂ ਨੇ, ਤੇ ਨਾਲ ਦੀ ਨਾਲ ਜਿਹੜਾ ਇੱਕ ਪਸ਼ੂ ਵਪਾਰ ਦਾ ਕਿੱਤਾ, ਤੇ ਜ਼ਿਆਦਾਤਰ ਮੋਸਟਲੀ ਇਸ ਘਰੋਂ ਆਪਾਂ ਪਹਿਲਾਂ ਵੀ ਬਹੁਤ ਸਾਰੀਆਂ ਤੁਹਾਨੂੰ ਵਹਿੜਾਂ ਹੀ ਦਿਖਾਈਆਂ ਨੇ। ਅੱਜ ਇਸ ਕਵਰੇਜ ਵਿੱਚ ਟੋਟਲ 4 ਐਨੀਮਲ ਤੁਸੀਂ ਸਾਹਮਣੇ ਦੇਖ ਰਹੇ ਜੇ, 4 ਵਹਿੜਾਂ HF breed ਦੇ ਵਿੱਚ, 3 ਸੂਈਆਂ ਨੇ ਬਿਲਕੁਲ ਸੱਜਰ ਤਾਜ਼ੀਆਂ, ਇੱਕ ਗੱਬਣ। ਸੋ ਨਾਲ ਦੀ ਨਾਲ ਦੋਸਤੋ ਕੋਈ 2-2 4-4 ਕੋਈ ਥੋੜੀ ਬਹੁਤੀ ਚਵਾਈ ਜਿੰਨੀ ਵੀ ਹੋ ਸਕਦੀ ਹੋਈ ਆਪਾਂ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਨਾਲ ਦੀ ਨਾਲ ਹੀ। ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਬੁਰਜ ਡੇਅਰੀ ਫਾਰਮ ਤੇ ਤੁਸੀਂ ਵਿਜ਼ਿਟ ਕਰਨੀ ਆ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਆਓ ਆਪਣੀ ਨਰਕ ਪਰਖਾ ਤਸੱਲੀ ਆ ਉਹ ਇੱਥੇ ਆਣ ਕੇ ਕਰ ਲਿਓ, ਠੀਕ ਹੈ ਜੀ। ਅੱਜ ਤਰੀਕ ਦੋਸਤੋ 27 ਅਗਸਤ ਤੇ ਮਾਰਨਿੰਗ ਦਾ ਸਮਾਂ ਕੋਈ 9 ਵਜੇ ਦਾ। ਆਓ ਲੈਂਦੇ ਆ ਜਾਣਕਾਰੀ ਡਾਕਟਰ ਸਾਹਿਬ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਹਾਂਜੀ ਵਧੀਆ ਜੀ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਬਹੁਤ ਵਧੀਆ ਗੱਲ ਹੈ ਵੀਰੇ।
ਹਾਂਜੀ ਹਾਂਜੀ
ਅੱਛਾ ਡਾਕਟਰ ਸਾਹਿਬ, ਅੱਜ ਆਪਣੇ ਕੋਲ ਟੋਟਲ 4 ਨਾਗ ਆ ਵੀਰੇ।
ਹਾਂਜੀ ਹਾਂਜੀ ਸੰਧੂ ਸਾਹਿਬ, 4 ਵਹਿੜਾਂ ਵਾਂ, ਜਿਹਦੇ ਵਿੱਚੋਂ 3 ਸੂਈਆਂ, 2 ਤੇ ਵਹਿੜਾਂ ਕੱਲ੍ਹ ਦੀਆਂ ਸੂਈਆਂ ਵਾਂ, ਦਿਹਾੜੀ ਡੰਗ ਦੀ।
ਹਾਂ ਹਾਂਜੀ, ਓਕੇ,
ਇੱਕ ਤਾਂ ਚਲੋ ਕੱਲ੍ਹ ਸੂਈ, ਜੇਰ ਜੂਰ ਪੈ ਗਈਆਂ, ਪ੍ਰੋਪਰ ਜੇਰ ਦੀ ਆਪਣੀ ਗਰੰਟੀ ਹੈ। ਆ ਪਹਿਲੇ ਨੰਬਰ ਤੇ ਜਿਹੜੀ ਵਹਿੜ ਆ, ਇਹਦੇ ਥੱਲੇ 20-21 ਲੀਟਰ ਕੰਡੇ ਵਾਲਾ ਦੁੱਧ ਆ।
ਠੀਕ ਹੈ ਜੀ। ਹਾਂਜੀ, 20-21 ਲੀਟਰ।
ਹਾਂਜੀ, ਕੰਡੇ ਵਾਲਾ ਦੁੱਧ, ਜਿਹੜਾ ਕੋਈ ਲੀਟਰ ਵਾਲਾ ਤਾਂ ਹੋਊਗਾ 23-24 ਲੀਟਰ।
ਅੱਛਾ, ਓਕੇ,
ਤੇ ਜੇ ਕਿਸੇ ਨੇ ਕੰਡਾ ਲਿਆ ਕੇ 2 ਟਾਈਮ ਚੋਲੇ, 3 ਟਾਈਮ ਚੋਲੇ, ਕੋਈ ਚੱਕਰ ਹੀ ਨਹੀਂ ਆ।
ਹਾਂ ਹਾਂ,
20 ਲੀਟਰ ਦੀ ਆਨਲਾਈਨ ਵੀ ਗਰੰਟੀ ਆ।
ਕੋਈ ਲੈ ਵੀ ਜਾਂਦਾ ਆਨਲਾਈਨ ਸੌਦਾ ਵੀ,
15 ਲੀਟਰ ਦੀ ਆ ਬਾਲਟੀ ਪਈ ਜੇ, ਇੱਕ ਟਾਈਮ ਦਾ ਭਰ ਦਿੰਦੀ ਆ।
ਠੀਕ ਆ। ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਹਾਂਜੀ, ਅੱਜ 15 ਦਿਨ ਹੋਏ ਜੀ ਇਹਨੂੰ।
15 ਦਿਨ। ਬੱਚਾ ਤੇ ਮਗਰ ਕੀ ਸੀ?
ਹਾਂਜੀ, ਬੱਚਾ ਮੇਲ ਕਾਫੀ ਆ।
ਮੇਲ ਆ ਕਾ ਮਗਰ ਬੱਚਾ?
ਹਾਂਜੀ, ਬੱਚਾ ਹੀ ਆ। ਹਾਂਜੀ
ਅਭੀ ਮਗਰ ਬੱਚਾ ਦੋਸਤੋ। ਬਾਕੀ ਦੁੱਧ ਚੰਗੀ ਕਪੈਸਿਟੀ ਆ, 20 ਤੋਂ ਪਲੱਸ ਜਿਹੜੀ ਇਸ ਟਾਈਮ ਚੱਲਣ ਡਈ ਆ। 15 ਦਿਨਾਂ ਦਾ ਸੂਆ ਹੈ ਵੀ ਦੂਜੇ ਸੂਬੇ ਹੀ ਆ, ਦੂਜੇ ਸੂਬੇ।
ਹਾਂਜੀ ਹਾਂਜੀ, ਦੂਜਾ ਸੂਆ ਪਿਓਰ ਦੂਜਾ। ਇਹ ਨਾੜਾ ਨੂੜਾ ਵੇਖੋ ਜੀ, ਚੱਡੇ ਦੀ ਆ ਨਾੜਾ ਕਿੰਨੀਆਂ ਵਾ, ਚਵਾਈ ਚੂਈ ਬੇਕਮਾਲ, ਨਸਲ ਕੁਆਲਿਟੀ ਆ।
ਲਓ ਜੀ, ਇੱਕ ਵਾਰੀ ਆ ਫੇਸ ਕੁਆਲਿਟੀ ਮੂੰਹ ਮੱਥੇ ਤੋਂ ਤੁਸੀਂ ਦੇਖ ਲਓ, ਠੀਕ ਹੈ ਜੀ। ਆ ਫੇਸ ਕੁਆਲਿਟੀ ਤੋਂ,
2 ਟਾਈਮ 3 ਟਾਈਮ ਕੋਈ ਚਵਾਈ ਕਰੇ, ਆਪਾਂ ਨੂੰ ਉਹੋ ਜਿਹੀ ਨਹੀਂ ਗੱਲ ਕੋਈ ਸੌਦਾ ਕਰਕੇ।
ਠੀਕ ਹੈ ਜੀ,
ਦੁੱਧ ਆਪਾਂ ਚਵਾ ਦਾਂਗੇ, ਵੱਧ ਹੀ ਚਵਾਵਾਂਗੇ, ਘੱਟ ਨਹੀਂ, 20 ਲੀਟਰ ਤੋਂ ਉੱਤੇ ਚਵਾ ਦਾਂਗੇ ਮੌਕੇ ਦਾ।
ਠੀਕ ਹੈ ਜੀ। ਲਿਆਓ ਡਾਕਟਰ ਸਾਹਿਬ ਖੋਲ ਕੇ ਤੋੜ ਕੇ ਦਿਖਾ ਦਈਏ। ਲਓ ਵੀ ਪ੍ਰਭੂ, 20 ਲੀਟਰ ਤੋਂ ਪਲੱਸ ਜਿਹੜੇ ਕੋਈ ਵੀਰ ਅੱਗੇ ਡਿਮਾਂਡ ਕਰਦੇ ਰਹਿੰਦੇ ਆ 20 ਲੀਟਰ ਤੋਂ ਬਾਹਰ ਪਸ਼ੂ ਖਰੀਦਣ ਦੀ,
ਸੰਧੂ ਸਾਹਿਬ 15 ਲੀਟਰ ਵਾਲੀ ਬਾਲਟੀ ਝਿੱਗ ਸਣੇ ਭਰਦੀ ਏ।
ਠੀਕ ਹੈ ਜੀ।
ਇਹਨਾਂ ਦੁੱਧ ਕਿਸੇ ਨੇ 24-25 ਲੀਟਰ ਦਾ ਨਾ, ਪਰ ਆਪਣਾ 20 ਲੀਟਰ ਹਾਜ਼ਰ ਜੀ।
ਸੋ ਟਾਈਮ ਜਿਹੜਾ ਦੋਸਤੋ ਤੁਸੀਂ ਨੋਟ ਕਰ ਲਓ, ਮਾਰਨਿੰਗ ਦਾ ਟਾਈਮ ਆ, ਚਵਾਈ ਹਜੇ ਹੋਣੀ ਬਾਕੀ ਆ। ਡਾਕਟਰ ਸਾਹਿਬ ਥੋੜੀ ਬਹੁਤੀ ਚੋਈ ਸੀ?
ਹਾਂਜੀ ਹਾਂਜੀ, ਕਿਉਂਕਿ ਤੁਸੀਂ ਲੇਟ ਥੋੜਾ ਹੋ ਗਏ ਨਾ, ਦੋ ਦੋ ਇੰਨੇ ਦੁੱਧ ਵਾਲੀ ਰੋਕ ਨਹੀਂ ਸਕਦੇ ਆਪਾਂ, 2-2 3-3 ਲੀਟਰ ਚੋਤੀਆਂ, ਕਿਉਂਕਿ ਤੁਸੀਂ ਥੋੜਾ ਲੇਟ ਹੋ ਗਏ।
ਹਾਂ ਹਾਂ ਹਾਂ, ਥੋੜੀ ਥੋੜੀ ਚਵਾਈ ਕਰ ਦਿੱਤੀ ਆ।
ਹਾਂਜੀ ਹਾਂਜੀ, ਬਾਕੀ 7 ਤੋਂ 7 ਹੀ, ਚਲੋ ਅੱਧੇ ਘੰਟੇ ਘੰਟੇ ਦਾ ਫਰਕ ਨਹੀਂ ਹੁੰਦਾ ਸੰਧੂ ਸਾਹਿਬ, ਤੁਹਾਨੂੰ ਵੀ ਪਤਾ ਵੀ ਚਲੋ 7 ਤੋਂ 7 ਹੀ ਚਵਾਈ ਹੁੰਦੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਬੇਲ ਵੇਖ ਲਓ ਸੰਧੂ ਸਾਹਿਬ ਕਿੰਨੀ ਜ਼ਿਆਦੀ ਲੰਮੀ ਆ ਜੀ।
ਲਓ ਦੋਸਤੋ, ਵੇਲ ਵੂਲ ਦੀ ਵੀ ਦੋਸਤੋ ਲੰਬੀ ਆ ਤੇ ਹਾਈਟ ਕੱਦ ਵੀ ਸੋਹਣਾ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦੀ ਆ।
ਧਾਰਾ ਮਾਰ ਕੇ ਆਪਾਂ ਸੰਧੂ ਸਾਹਿਬ ਵਿਖਾ ਦਿੰਦੇ ਇੱਥੇ।
ਬਾਕੀ ਆ ਤੁਸੀਂ ਆਪ ਹੀ ਚੈੱਕ ਕਰ ਲਓ, ਥਣ ਲੇਵੇ ਦੀ ਸਾਫ ਸੁਥਰੀ ਆ, ਠੀਕ ਆ।
ਆਹ ਲੇਵੇ ਦੀਆਂ ਨਾੜਾਂ ਵਿਖਾਇਓ ਸੰਧੂ ਸਾਹਿਬ ਇਧਰਲੀ ਸਾਈਡ ਤੋਂ, ਇਹ ਕਿੰਨਾ ਬੇਕਮਾਲ ਲੇਵਾ ਸੋਹਣਾ ਹੈ।
ਲਓ ਜੀ, ਲਓ ਜੀ, ਇਧਰੋਂ ਜਿਹੜਾ ਦੋਸਤੋ ਤੁਸੀਂ ਆ ਵੇਖੋ ਥਣ ਲੇਵਾ, ਆਹ ਕਰੋ ਚੈੱਕ। ਸੋ ਮੁੱਠੀ ਮੁੱਠੀ ਥਣ ਆ, ਬਾਕੀ ਬੇਲ ਬੂਲ ਹਵਾਨੇ ਤੇ ਕਾਫੀ ਸੋਹਣੀ ਆ, ਠੀਕ ਆ। ਸੋ 20 ਲੀਟਰ ਤੋਂ ਬਾਹਰ ਇਸ ਵਕਤ ਚੱਲ ਰਹੀ ਆ, ਉਹਦੀ ਤਸੱਲੀ ਤੁਸੀਂ ਕਰ ਲਿਓ।
ਚਵਾ ਕੇ ਦੇਵਾਂਗੇ ਸੰਧੂ ਸਾਹਿਬ, ਇਹ ਨਹੀਂ ਕਹਿਣ ਦੀਆਂ ਗੱਲਾਂ, ਭਾਵੇਂ ਕੋਈ ਕੰਡਾ ਰੱਖ ਕੇ ਗੱਡੀ 'ਚ ਲੈ ਆਵੇ। ਬਾਕੀ 2 ਦਿਨ ਤੁਹਾਨੂੰ ਪਤਾ ਸੰਧੂ ਸਾਹਿਬ ਗਰਮੀ ਜ਼ਿਆਦਾ ਪਈ ਪਿੱਛੇ ਜੇ, ਚਲੋ ਕੱਲ੍ਹ ਦਾ ਹੁਣ ਮੌਸਮ ਵਧੀਆ, ਇਹਨੇ ਰਮਾਨ ਨਾਲ ਹੀ ਦੁੱਧ ਟੱਪੂਗੀ, ਆਪਣੇ ਤੋਂ 2-3 ਲੀਟਰ ਆ ਕੇ ਵਧੀਆ।
ਲਓ ਜੀ, ਇਹ ਬੱਚਾ ਆ ਗਿਆ ਮਗਰ, ਠੀਕ ਹੈ।
ਹਾਂਜੀ ਹਾਂਜੀ ਬੱਚਾ ਜੀ।
ਡਾਕਟਰ ਸਾਹਿਬ, ਦਿਨਾਂ ਤੋਂ ਥੋੜਾ ਫਰਕ ਨਹੀਂਗਾ, 15 ਦਿਨ ਕੇ ਜ਼ਿਆਦਾ ਮਹੀਨੇ ਮੂਨੇ ਦੇ ਗੇੜ।
ਨਹੀਂ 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 ਸੰਧੂ ਸਾਹਿਬ, ਬਾਕੀ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਨਾ 13 ਦਿਨਾਂ ਦਾ ਕਿਹਾ, ਬਾਕੀ ਅੰਦਾਜ਼ਾ ਲਾ ਲਓ।
ਚਲੋ ਆਪਦੀ ਕੋਈ ਸਮਝ ਵੇਖ ਲੈ।
ਮੈਂ ਤਾਂ 2-3 ਦਿਨ ਬਾਅਦ ਹੀ ਕਹਿੰਦੇ ਆ, ਆਪੋ ਆਪਣੀ ਸੰਧੂ ਸਾਹਿਬ ਸਮਝ ਲਾ ਲਿਆ ਆਪਾਂ ਨੂੰ, ਕੋਈ ਕਹਿ ਲੋਕ ਸਾਡੇ ਨਾਲੋਂ ਜ਼ਿਆਦਾ ਸਿਆਣੇ ਆ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਆਹ ਦੇਖੋ ਜੀ, ਸੋ ਪਸਮਾ ਤੋਂ ਬਾਅਦ ਦੋਸਤੋ ਆਹ ਥਣ ਨਿਕਲ ਕੇ ਸਾਹਮਣੇ ਆਇਆ, ਠੀਕ ਆ। ਮੁੱਠੀ ਥਣ,
20 ਦਿਨਾਂ ਦਾ ਵੀ ਕੋਈ ਕਹਿ ਸਕਦਾ ਆਪਾਂ ਨੂੰ, ਉਹੋ ਜਿਹੀ ਨਹੀਂ ਗੱਲ ਕੋਈ।
ਅਗਲੇ ਥਣਾਂ ਦੀ ਚੋਣ ਤੁਸੀਂ ਵੇਖੋ, ਆਹ ਮਗਰਲੇ ਥਣਾਂ ਦੀ ਚੋਣ ਆ ਜੀ।
ਆਪਾਂ ਵੀਡੀਓ ਦੇ ਵਿੱਚ ਤਾਂ ਚਵਾਈ ਦੀ ਵੀ ਕਿਸੇ ਵੀਰ ਭੈਣ ਭਰਾ ਨੇ ਆਨਲਾਈਨ ਵੀ ਲੈਣੀ ਹੋਵੇ ਤੇ ਕਈ ਵਾਰੀ ਭੂਰ ਹੁੰਦਾ, ਕੋਈ ਚਵਾਈ ਨਹੀਂ ਵਧੀਆ ਹੁੰਦੀ, ਵੇਖ ਲਓ
ਆ ਬਿਲਕੁਲ ਜੀ, ਬਿਲਕੁਲ। ਲਓ ਜੀ, ਕਿਸੇ ਰਕਮ ਦਾ ਕੋਈ ਛੱਟਾ ਨਹੀਂਗਾ, ਕੋਈ ਭੋਰ ਨਹੀਂ ਗੀ, ਠੀਕ ਹੈ ਜੀ।
ਇੰਨੇ ਵੇਖ ਲਓ ਜੀ।
ਅੱਛਾ ਡਾਕਟਰ ਸਾਹਿਬ, ਇਹਦੀ ਕੀ ਡਿਮਾਂਡ ਕਰਤੀ ਵੀਰੇ?
ਇੱਕ ਵਾਰੀ ਆ ਵਿਖਾ ਦਈਏ ਆਪਾਂ ਖੋਲ ਕੇ ਹੁਣ ਪਸਮੀ ਇਸ ਤਰ੍ਹਾਂ।
ਆਹ ਦੇਖੋ ਜੀ,
ਚਵਾਈ ਤੇ ਸੰਧੂ ਸਾਹਿਬ ਬਹੁਤ ਜ਼ਿਆਦਾ ਬੇਕਮਾਲ ਆ।
ਠੀਕ ਆ ਜੀ। ਇਹਦੀ ਡਿਮਾਂਡ ਕੀ ਕਰਤੀ ਫਿਰ?
ਡਿਮਾਂਡ ਸੰਧੂ ਸਾਹਿਬ ਇਹਦੀ 75,000 ਰੁਪਈਆ ਵਾ ਤੇ 72 ਦੀ ਸੰਧੂ ਸਾਹਿਬ ਦੇ ਦਾਂਗੇ, 70 ਦੀ ਦੇ ਦਾਂਗੇ ਸੰਧੂ ਸਾਹਿਬ।
ਅੱਛਾ ਜੀ, ਬਿਲਕੁਲ ਕਸਰ ਕੁਸਰ ਜੀ ਕੱਢ ਕੇ ਗੱਲ ਕਰੀਏ। 70 ਦੀ,
ਹਾਂਜੀ ਹਾਂਜੀ। ਬਾਕੀ ਦੁੱਧ ਜਿਹੜਾ ਕਿਹਾ ਨਾ ਆਪਾਂ ਚਵਾਵਾਂਗੇ, ਕਹਿਣ ਦੀਆਂ ਗੱਲਾਂ ਨਹੀਂ ਆ,
ਠੀਕ ਹੈ ਜੀ। ਲਓ ਜੀ, 70,000 ਦੀ ਮਿਲ ਜੂਗੀ, ਲਿਆਓ 70,000 ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਹਾਂ ਨਾ ਜਿਹੜੀ ਡਿਮਾਂਡ ਕੁਛ ਵੀ ਆ, 70,000 ਜੈਸ ਨੂੰ, ਠੀਕ ਆ। ਉਹਦੇ ਤੇ ਵੀ, ਉਹਦੇ ਵਿੱਚੋਂ ਵੀ ਥੋੜਾ ਬਹੁਤਾ ਕਿਤੇ ਮੌਕੇ ਤੇ ਛੋਟ ਛੱਪਾ ਹੀ ਹੋ ਜਾਊਗਾ। ਬਾਕੀ ਪਸਮਾ ਪਸਮੂ ਦੇ ਵਿੱਚ ਜਿਹੜਾ ਤੁਸੀਂ,
ਕਿਉਂਕਿ ਸੰਧੂ ਸਾਹਿਬ ਤੁਹਾਨੂੰ ਪਤਾ ਜਦੋਂ 20 ਲੀਟਰ ਦੁੱਧ ਚੋਣਾ ਬੜੀ ਵੱਡੀ ਗੱਲ ਹੁੰਦੀ ਟਾਈਮ ਦਾ।
ਹਾਂਜੀ ਹਾਂਜੀ ਬਿਲਕੁਲ। ਸੋ ਚੰਗਾ ਪਸ਼ੂ ਧੰਨ ਆ ਦੋਸਤੋ, ਚੰਗੀ ਵੈੜ ਆ। ਬਾਕੀ ਆਉਣ ਵਾਲਾ ਸਮਾਂ ਵੀ ਜਿਹੜਾ ਇਹਨਾਂ ਕਰਮਾਂ ਵਾਲੀਆਂ ਦੀ ਹੈ, ਠੀਕ ਹੈ ਜੀ। ਥੋੜੀ ਰੁੱਤ ਵੀ ਚੇਂਜ ਹੋ ਜਾਣੀ, ਹਾਂ ਦਿਨ ਫਰਕੇ 'ਚ ਆ ਗਏ।
ਬਾਕੀ ਸੰਧੂ ਸਾਹਿਬ ਮੌਸਮ ਬਹੁਤ ਵਧੀਆ ਆਉਂਦਿਆ ਵਾ।
ਲੈ ਵੀ ਡਾਕਟਰ ਅੱਗੇ ਵੀਰੇ ਅੱਗੇ ਆ ਜਾਈਏ ਸੈਕਿੰਡ ਨੰਬਰ ਤੇ ਜਿਹੜੀ ਆ ਖੜੀ ਆਪਣੇ ਕੋਲ।
ਇਹ ਸੰਧੂ ਸਾਹਿਬ ਪਰਸੋਂ ਦੀ ਸੂਈ ਆ, ਇਹ ਵਕਤ 15 14 15 ਲੀਟਰ ਬੋਲਾ ਵਾ ਤੇ ਪਿੱਛੇ ਮੇਲ ਕਾਫ ਹੈ ਜੀ ਬੱਚਾ ਜੀ।
ਹਾਂ ਹਾਂ, ਓਕੇ। ਲਓ ਜੀ, 15-14 ਲੀਟਰ ਇਸ ਵਕਤ ਬੌਲਾ, ਪਰਸੋਂ ਦੀ ਆ।
ਹਾਂਜੀ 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 ਹਾਂਜੀ, ਆ ਵੇਖ ਲਓ ਜੀ, ਮੇਲ ਕਾਫ ਬੱਚਾ ਜੀ।
ਲਓ ਬੱਚਾ ਕੀ ਆ ਗਿਆ ਮਗਰ? ਲਓ ਵੀ ਬਾਹਲਾ ਛੋਟਾ ਆਇਆ ਹੈ ਨਾ।
ਹਾਂਜੀ ਹਾਂਜੀ, ਕਿਉਂਕਿ ਤੁਹਾਨੂੰ ਪਤਾ ਸੰਧੂ ਸਾਹਿਬ ਗਰਮੀ ਬਹੁਤ ਜ਼ਿਆਦਾ ਪਈ, ਉਹ ਕਰਕੇ।
ਲਓ ਵੀ ਦੋਸਤੋ, ਠੀਕ ਹੈ ਜੀ, ਏਡੇ ਤੇ ਜਰਮਨ ਸ਼ੈਫਰਡ ਦੇ ਕੁੱਤੇ ਆ ਜਾਂਦੇ ਆ।
ਹਾਂਜੀ ਹਾਂਜੀ
ਠੀਕ ਹੈ। ਲਓ ਵੀ ਦੋਸਤੋ, ਠੀਕ ਹੈ, ਨੈਚੁਰਲੀ ਪ੍ਰੋਸੈਸ। ਤੇ ਆਹ ਬੱਚਾ ਮਗਰ ਬੱਚਾ ਹੀ ਹੈ ਨਾ, ਮਗਰ ਬੱਚਾ, ਠੀਕ ਹੈ ਜੀ, ਬਿਲਕੁਲ ਐਕਟਿਵ ਆ, ਤੰਦਰੁਸਤ ਆ, ਬੱਚਾ ਛੋਟਾ ਤੇ ਵੈੜ ਦੂਜਾ ਸੂਆ।
ਹਾਂਜੀ ਹਾਂਜੀ ਹਾਂਜੀ।
ਅੱਜ ਤੀਜੇ ਦਿਨ ਦੇ ਦੌਰਾਨ ਦੋਸਤੋ ਕੋਈ 15 ਕੁ ਕਿਲੋ ਬੌਲਾ ਵੀਰ ਦੱਸ ਰਿਹਾ, 15 ਕਿਲੋ ਇਹਦੇ ਥੱਲੇ ਇਸ ਵਕਤ ਬੌਲਾ ਹਾਜ਼ਰ ਆ। ਤੇ ਡਾਕਟਰ ਸਾਹਿਬ ਚੋਣ ਚਾਣ ਪੂਰੀ?
ਮੈਂ ਕਿਹਾ ਸੰਧੂ ਸਾਹਿਬ ਆਪਾਂ ਇਸ ਤਰ੍ਹਾਂ ਵੀ ਚਵਾਈ ਵਿਖਾ ਦਾਂਗੇ, ਤੁਹਾਨੂੰ ਪਤਾ ਆਪਾਂ ਹਰ ਵੀਡੀਓ ਦੇ ਵਿੱਚ ਹੀ ਚਵਾਈ ਕਰਾ ਦਈਦੀ ਆ।
ਓਕੇ ਓਕੇ,
ਭੂਰ ਦੀ ਤੇ ਪਿੱਛੇ ਦੀ ਉਹ ਆਪਣੀ ਗਰੰਟੀ ਰਹਿੰਦੀ ਆ।
ਠੀਕ ਹੈ ਵੀਰੇ। ਲਓ ਵੀ
ਜਿਹੜੀ ਚਵਾਈ ਆਪਾਂ ਕਿੰਨਾ ਮਾਲ ਭੇਜਿਆ ਸੰਧੂ ਸਾਹਿਬ, ਆਪਾਂ ਕਦੀ ਚਵਾਈ ਦੀ ਗਲਤ ਨਹੀਂ ਭੇਜੀ। ਕੋਈ ਵੀਰ ਭੈਣ ਭਰਾ ਹੱਥ ਖੜਾ ਕਰਕੇ ਕਹਦੇ ਵੀ ਆ ਚਵਾਈ ਦੀ ਡਾਕਟਰ ਸਾਹਿਬ ਨੇ ਗਲਤ ਭੇਜੀ, ਆਪਾਂ ਕਦੀ ਗਲਤ ਭੇਜਦੇ ਨਹੀਂ ਆ।
ਸਹੀ ਵੀਰੇ, ਇਹ ਲੋੜ ਕੀ ਆਪਣੀ ਦੁਕਾਨਦਾਰੀ ਆ ਡਾਕਟਰ।
ਕਿਉਂਕਿ ਸੰਧੂ ਸਾਹਿਬ ਆਪਣੀ ਦੁਕਾਨਦਾਰੀ ਆਨਲਾਈਨ ਮਾਲ ਭੇਜਣਾ, ਜਿੰਨਾ ਦੁੱਧ ਕਿਹਾ ਵਾ ਉਹਦੀ ਆਪਣੀ ਜ਼ਿੰਮੇਦਾਰ ਆਪਾਂ, ਅੱਗੇ ਕਿਸੇ ਦੀ ਸੇਵਾ ਹੁੰਦੀ ਸੰਧੂ ਸਾਹਿਬ।
ਬਿਲਕੁਲ ਬਿਲਕੁਲ, ਦੁੱਧ ਅੱਗੋਂ ਸੇਵਾ ਦਾ, ਠੀਕ ਹੈ। ਉਹ ਹਰ ਵਾਰ ਆਪਾਂ ਦੋਸਤੋ ਨੋਟ ਕਰਾ ਦਿੰਦੇ ਆ ਦੁੱਧ ਸੇਵਾ ਦਾ, ਪਤਾ ਨਹੀਂ ਕਿਸੇ ਵੀਰ ਨੇ ਕਿੱਥੇ ਹੈਗਾ ਪਸ਼ੂ ਦਾ ਪੀਕ ਲੈ ਜਾਣਾ। ਫਿਲਹਾਲ ਜਿਹੜੀ ਇਸ ਵਕਤ ਕੋਈ 15 15 14 15 ਲੀਟਰ ਬੌਲੇ।
ਬਾਕੀ ਸੰਧੂ ਸਾਹਿਬ ਮੈਂ ਨਾ
ਇੱਕ ਪਾਸੇ ਭਲ ਹੈਗੀ ਆ, ਆ ਉਲਟ ਬਹਿਣੀ ਸਾਈਡ ਭਾਰਾ ਪਾਸਾ ਜਿਹਾ।
ਨਹੀਂ ਸੰਧੂ ਸਾਹਿਬ ਉਧਰ ਭਾਲ ਵੀ ਹੋ ਸਕਦੀ ਆ, ਬਿਲਕੁਲ ਹੀ ਸੰਧੂ ਸਾਹਿਬ ਧਾਰ ਦਾ ਨਹੀਂ ਫਰਕ, ਉਹਦੀ ਆਪਾਂ ਜ਼ਿੰਮੇਦਾਰ ਬੈਠੇ।
ਠੀਕ ਹੈ ਜੀ। ਆ ਦੇਖੋ, ਇੱਕ ਆ ਮਗਰ ਬੱਚਾ ਨਿੱਕਾ ਹੀ ਲੱਗਾ ਨਾ ਡਾਕਟਰ, ਕੋਟ ਪਾਰਟ ਜੀ।
ਇਹ ਨਹੀਂ ਕੋਈ ਗੱਲ ਹੀ ਨਹੀਂ ਨਹੀਂ ਹੋ ਸਕਦੀ। ਨਹੀਂ
ਲਓ ਜੀ, ਅਕਸਰ ਜਿਹੜਾ ਵਹਿੜਾ ਬੂੜਾਂ ਦੇ ਵਿੱਚ ਕੋਈ ਇੱਕ ਇੱਕ ਦੋ ਦੋ ਕਿਤੇ ਬੱਚੇ ਮਾੜੇ ਮੋਟੇ ਕਿਤੇ ਨਜ਼ਰ ਆਉਂਦੇ ਆ, ਨਿੱਕੇ ਨਿੱਕੇ ਲੱਗੇ ਆ ਬੱਚੇ। ਤੇ ਇਹ ਵੀ ਬੱਚਾ ਲਾ ਕੇ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਵਹਿੜ ਚੰਗੀ ਆ, ਵੱਡੀ ਕੱਦ ਕਾਠ ਆ, ਪੂਰੀ ਨਿੱਗਰ, ਲੇਵੇ ਲੂਵੇ ਦੀ ਵੀ ਪੂਰੀ ਨਿੱਗਰ ਆ। ਤੇ 15 ਕਿਲੋ ਬੌਲਾ, ਕਿੰਨਾ ਕੁ ਦੁੱਧ ਡਾਕਟਰ ਚਵਾਊਗੀ?
ਸੰਧੂ ਸਾਹਿਬ ਮੈਂ ਇਹ ਨਹੀਂ ਕਹਿਣਾ, ਇੱਕ ਵੀਰ ਨੂੰ ਆਪਾਂ ਪਿਛਲੀ ਦੀ ਗਾਂ ਭੇਜੀ ਸੀ,
ਅਜੀ ਕੋਈ ਗਰੰਟੀ ਨਹੀਂ ਆਪਣੀ, ਗਰੰਟੀ ਨਹੀਂ ਕਹਿੰਦੇ ਕਿ ਮੋਸਟਲੀ ਇੱਕ ਇੱਕ ਜੱਜਮੈਂਟ ਜੀ ਆਈਡੀਆ।
ਇੱਕ ਮੋਸਟਲੀ ਮੈਂ ਜੱਜਮੈਂਟ ਕਹਿ ਦੂੰਗਾ ਵੀ ਭਾਜੀ 20 ਤੋਂ ਪਲੱਸ ਜਾਊਗੀ।
ਓਕੇ,
ਤੇ ਪਿਛਲੀ ਰੀ ਮੈਂ ਵੈੜ ਭੇਜੀ ਇੱਕ ਵੀਰ ਨੂੰ, ਆਪਾਂ 18 ਲੀਟਰ ਨਹੀਂ ਇੱਥੇ ਕਿਹਾ।
ਹਾਂ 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 ਹਾਂ
ਮੈਂ ਸਵੇਰੇ ਫੋਨ, ਮੇਰਾ ਫਰਜ਼ ਆ ਮੈਂ ਹਰ ਟਾਈਮ ਦੋ ਟਾਈਮ ਚਵਾ ਕੇ ਨਾ ਅਗਲੇ ਨੂੰ ਫੋਨ ਲਾਉਣਾ ਨਾ, ਜਦੋਂ ਗਾਂ ਮੇਰੇ ਘਰੋਂ ਉਤਰਾ ਚੁੱਕੇ ਖੜੀ ਉਹਨੇ ਵੀਰ ਨੇ, ਕਹਿੰਦਾ ਸੰਧੂ ਸਾਹਿਬ ਕਹਿੰਦਾ ਵੀ 20 ਲੀਟਰ ਕੱਢਦੀ ਆ, ਬਾਅਦ ਚ ਸੰਧੂ ਸਾਹਿਬ ਸੇਵਾ ਦਾ ਦੁੱਧ ਹੁੰਦਾ।
ਹਾਂ ਹਾਂ ਹਾਂ, ਦੁੱਧ ਸੇਵਾ ਦਾ ਗਰੰਟੀ ਇਹਦੇ ਵਿੱਚ ਦੋਸਤੋ ਕੋਈ ਨਹੀਂ ਦੇ ਸਕਦੇ ਆਪਾਂ, ਪਰ ਹੁਣ ਜਿਹੜੀ 15-14 ਲੀਟਰ ਬੌਲਾ ਆ, ਤੁਸੀਂ ਇੱਕ ਜੱਜਮੈਂਟ ਕਰ ਲਓ, 20 ਤੋਂ ਬਾਹਰ ਵੀ ਚੱਲ ਸਕਦੀ ਆ।
ਬਾਕੀ ਸੰਧੂ ਸਾਹਿਬ ਲੋਕ ਜੱਜਮੈਂਟ ਲਾ ਸਕਦੇ ਆ, ਲੋਕ ਸਿਆਣੇ, ਬਰੀਡ ਕੁਆਲਿਟੀ ਕਿੰਨੀ ਜ਼ਿਆਦੀ ਆ।
ਹਾਂਜੀ ਹਾਂਜੀ ਹਾਂਜੀ। ਲਓ ਡਾਕਟਰ ਮਾਰ ਦਿਓ ਧਾਰਾਂ ਵੀ।
ਛੋਟੀ ਜਿਹੀ ਵੈੜ ਦੀ ਅੱਖੀ ਛੋਟੀ ਜਿਹੀ ਵੈੜ ਆ।
ਲਓ ਜੀ, ਚੋਣ ਚਾਣ ਵੀ ਮੋਗਾ ਹੀ ਹੈ, ਵੰਗਾ ਬੁੰਗਾ ਪਾਉਣ ਦਾ ਬਸ ਨਾ ਹੀ ਨਹੀਂ ਕੋਈ।
ਮੈਂ ਕਿਹਾ ਸੰਧੂ ਸਾਹਿਬ ਮੈਂ ਨਾ ਮੰਗਾ ਇਧਰ ਦੇਖੋ ਕਿੰਨੀ ਜ਼ਿਆਦੀ ਪੋਲੀ ਹੈ।
ਲਓ ਦੋਸਤੋ, ਵਿਦਆਊਟ ਕਿਸੇ ਰੱਸੀ, ਵਿਦਆਊਟ ਕਿਸੇ ਰਸੇ ਵਗੇ ਤੋਂ, ਠੀਕ ਹੈ, ਆਪਦੀ ਖੁਸ਼ੀ ਆ ਕਿਸੇ ਵੀਰ ਦੀ ਭੈਣਾਂ ਭੂਣਾ ਚਵਾਈ ਕਰਨੀ ਆ
ਕਿਸੇ ਨੇ ਰੱਸੀ ਪਾਉਣੀ ਪਾਲੇ ਸੰਧੂ ਸਾਹਿਬ, ਉਹਦੀ ਮਰਜ਼ੀ ਆ। ਜੇ ਇਧਰਲੇ ਬੰਨੇ ਕਿਸੇ ਨੇ ਬਹਿ ਕੇ ਇੱਧਰ ਕੋਈ ਇਧਰੋਂ ਚਵਾਈ ਕਰਾ ਲਈ,
ਤੇ ਸੱਜੇ ਖੱਬੇ ਜਿੱਧਰੋਂ ਮਰਜ਼ੀ ਚੋਈ ਚਲੋ, ਫੱਟੀ ਵਾਲੀ ਧਾਰ ਆ ਮੋਟੀ।
ਜਿੱਧਰੋਂ ਜੇ ਪਿਛਲੇ ਬੰਨੇ ਚੋਣਾ ਪਿਛਲੇ ਬੰਨੇ ਕੋ ਚਲੇ।
ਠੀਕ ਹੈ। ਲਓ ਠੀਕ ਹੈ ਡਾਕਟਰ। ਲਓ ਵੀ ਭਰਾਵੋ, ਇਹ ਸੈਕਿੰਡ ਨੰਬਰ ਤੇ ਬੈਠ ਤੁਸੀਂ ਦੇਖ ਲਈ ਆ, ਠੀਕ ਆ। ਸੋ ਚੋਣ ਚਾਣ ਚੰਗੀ ਆ, ਬਾਕੀ ਪਸੰਦ ਆਈ ਹੋਊਗੀ ਚਵਾਈ ਸਾਰੇ ਵੀਰਾਂ।
ਬਾਕੀ ਸੰਧੂ ਸਾਹਿਬ ਮੌਸਮ ਤੁਹਾਨੂੰ ਪਤਾ ਬਹੁਤ ਵਧੀਆ ਆਉਂਦੇ ਆ, ਇਹੋ ਜਿਹੀਆਂ ਵਹਿੜਾ ਤੇ ਹੁਣ ਲਗਭਗ ਮੌਸਮ ਜਿਹੋ ਜਿਹਾ 24 25 25 25 ਲੀਟਰ ਆਰਾਮ ਨਾਲ ਭਰੀ ਜਾਂਦੀਆਂ।
ਡਾਕਟਰ ਸਾਹਿਬ ਦੇ ਦਈਏ ਕਿੰਨੇ ਕੁ ਦੀ?
ਅੱਜ ਜਾਇਜ਼ ਹੀ ਆ ਮੁੱਲ, 65,000 ਦੀ ਦੇ ਦਾਂਗੇ, ਮੁੱਲ ਨਹੀਂ ਕਰਨਾ ਸੰਧੂ ਸਾਹਿਬ ਇਹਦਾ।
65,000। ਪਹਿਲਾਂ ਜ਼ਿਆਦਾ ਕਰਦੇ ਰਹੇ।
ਨਹੀਂ ਨਹੀਂ, ਚਲੋ ਜਾਇਜ਼ ਮਿਲੀ ਆਪਾਂ ਨੂੰ, ਭਾਅ ਨਾ ਮਿਲੀ ਤੇ ਭਾਅ ਨਾ ਹੀ ਦੇ ਦੇਣੀ।
ਨਹੀਂ, ਆਪਿਆਂ ਦੇ ਵੀ ਅੱਜ ਜਾਇਜ਼ ਆ, ਔਰ ਜਿੰਨਾ ਚਲੋ ਰਿਆਇਤ ਮਿਲੀ ਉਸ ਹਿਸਾਬ ਨਾਲ ਆਪਾਂ ਪੂਰੀ।
ਵੇਖ ਲਓ ਬੇਲ ਕਿੱਡੀ ਜਰੀ ਲੰਮੀ, 7 ਫੁੱਟ ਦੇ ਲਾਗੇ ਬੰਨੇ ਬੇਲ ਲੰਮੀ ਦੋਵਾਂ ਦੀ ਵੇਖ ਲਓ।
ਹਾਂ
ਇਹ ਨਹੀਂ ਵੀ ਕੋਈ ਆਣ ਕੇ ਵੀਰ ਭੈਣ ਭਰਾ ਕਹਿ ਰਹੇ ਵੀ ਛੋਟੀ ਜੀ ਵਹਿੜ ਆ, ਹਾਈਟ ਜਾਂ ਇਹਦੀ।
ਠੀਕ ਹੈ ਜੀ। ਤਾਂ ਦੋਸਤੋ ਰੰਗ ਪ੍ਰਿੰਟ ਚੰਗੇ ਆ, ਜਿੱਦਾਂ ਆਪਾਂ ਕਹਿ ਦਿੰਦੇ ਫੈਸ਼ਨ ਡਿਜ਼ਾਈਨ ਵਾਲੀਆਂ ਪੂਰੀਆਂ।
ਹਾਂਜੀ ਹਾਂਜੀ, ਨਾੜਾਂ ਵੇਖ ਲਓ ਦੋਵਾਂ ਦੀਆਂ ਜੀ ਦੁੱਧ ਵਾਲੀਆਂ।
ਬਾਕੀ ਫੈਸ਼ਨ ਡਿਜ਼ਾਈਨ ਥੋੜਾ ਹੋਰ ਵੀ ਵਧਾਇਆ ਪਿਆ ਵੀਰ ਨੇ, ਉੱਪਰ ਫੁਲਕਾਰੀਆਂ ਫੁਲਕੂਰੀਆਂ ਚੁੰਨੀਆਂ ਚਾਨੀਆਂ, ਬਹੁਤ ਸਾਜੋ ਸਜਾਵਟ
ਜਿਨ੍ਹਾਂ ਨੂੰ ਸੰਧੂ ਸਾਹਿਬ ਫੁਲਕਾਰੀਆਂ ਪੈਂਦੀਆਂ ਉਹਨਾਂ ਨੂੰ ਪਾਈ ਦੀਆਂ, ਦੂਜੀਆਂ ਨੂੰ ਨਹੀਂ ਪਾ ਦੇਦੀਆਂ।
ਬਹੁਤ ਵਧੀਆ।
ਫੈਸ਼ਨ ਵਾਲਾ ਮਾਲ ਹੈ ਜੀ।
ਸਾਰਾ ਪਸ਼ੂ ਧਨ ਚੰਗਾ ਆਪਣੇ ਲਈ ਵੀਰ ਡਾਕਟਰ।
ਬਾਕੀ ਸੰਧੂ ਸਾਹਿਬ ਜਿਹੜੀ ਇਹਦੀ ਕਹੀ ਨਾ ਆਪਣਾ ਵੀਰ ਭੈਣ ਭਰਾ ਆਪਾਂ ਚਵਾਵਾਂਗੇ, ਕਹਿਣਾ ਨਹੀਂ ਨਿਰਾ 15 ਲੀਟਰ ਦੀ ਬਾਲਟੀ ਲੈ ਕੇ ਥੱਲੇ ਬਿਠਾਵਾਂਗੇ, ਇਹ ਵੀ 10 ਲੀਟਰ ਦੀ ਆ, 7 ਲੀਟਰ ਦੀ, ਤਸੱਲੀ ਕਰਨ।
ਵੀ ਆਪਣੀ ਤਸੱਲੀ ਕਰੋ, ਆਪਾਂ ਵਾਰ-ਵਾਰ ਕਹਿੰਦੇ ਆ ਵੀ ਆਪਣੀ ਤਸੱਲੀ ਕਰੋ। ਲਓ ਵੀ ਇਹ ਦੋਸਤੋ,
ਮੇਰਾ ਹਰ ਵਾਰੀ ਸੰਧੂ ਸਾਹਿਬ ਇੱਕ ਫਰਜ਼ ਬਣਦਾ, ਮੈਂ ਨਾ ਕਿਸੇ ਨੂੰ ਵੀ ਗਾਂ ਦੇ ਕੇ ਨਾ ਫਿਰ ਮੈਂ ਸਵੇਰੇ ਹਰ ਵੀਰ ਭੈਣ ਭਰਾ ਨੂੰ ਫੋਨ ਲਾਉਣਾ ਵੀ ਵੈੜ ਵਧੀਆ ਵਾ।
ਹਾਂ
ਜਦੋਂ ਅਗਲਾ ਕਹਿ ਦਿੰਦਾ ਵੀ ਹਾਂਜੀ ਵਧੀਆ ਡਾਕਟਰ ਸਾਹਿਬ, ਫਿਰ ਉਸ ਤੋਂ ਬਾਅਦ ਜਦੋਂ ਆਪਣੀ ਜ਼ਿੰਮੇਵਾਰੀ ਨਹੀਂ ਹੁੰਦੀ, ਫਿਰ ਵੀ ਮੈਂ ਫੋਨ ਲਾਉਣਾ ਫਰਜ਼ ਬਣਦਾ ਮੇਰਾ ਫੋਨ ਲਾਉਣ ਦਾ,
ਹਾਂ, ਪੁੱਛ ਗਿੱਛ ਇੱਕ ਵਾਰੀ ਬਿਲਕੁਲ ਚੰਗੀ ਗੱਲ ਆ, ਚੰਗੀ ਗੱਲ ਆ, ਵੇਰਵਾ ਲੈਣਾ ਵੀਰ।
ਕਿਉਂਕਿ ਆਪਾਂ ਆਨਲਾਈਨ ਮਾਲ ਭੇਜਣਾ ਹੁੰਦਾ, ਤੁਹਾਨੂੰ ਪਤਾ ਵਾ।
ਲੈ ਵੀ ਡਾਕਟਰ, ਅੱਗੇ ਆਪਣੇ ਕੋਲ ਤੀਸਰੇ ਨੰਬਰ ਤੇ ਇੱਧਰ ਖੜੀ ਵੀਰ ਜਿਹੜੀ ਹੈ ਆਹ ਬੈੜ।
ਇਹ ਸੰਧੂ ਸਾਹਿਬ ਤਾਜੀ ਸੂਈ ਆ, ਕੱਲ ਸੂਈ, ਇਹਦੀ ਜੇਰ ਦੀ ਵੀ ਵੀਡੀਓ ਹੈਗੀ ਆ ਆਪਣੇ ਕੋਲੇ ਪ੍ਰੋਪਰ, ਜੇਰ ਵੀ ਪਾਤੀ ਆ।
ਓਕੇ
ਇਹ ਵਕਤ 14 ਇਹਦਾ ਬੋਲਾ ਚੋਇਆ ਜੀ, ਵੇਖ ਵੀ ਸਕਦੇ ਥਣਾਂ ਤੋਂ ਪਤਾ ਲੱਗ ਜੱਜਮੈਂਟ ਹੁੰਦੀ।
ਹਾਂਜੀ, ਇਹ ਕੱਲ ਸੂਈ,
ਹਾਂਜੀ, ਕਿਉਂਕਿ ਇਹਦਾ ਆਪਾਂ ਬੋਲਾ ਤਾਂ ਚੋਇਆ ਵਾ, ਕਿਉਂਕਿ ਹਾਂਜੀ ਸਾੜੂ ਪੈ ਜਾਂਦਾ ਜੀ।
ਸਾੜੂ ਸੂੜੂ ਪੈਂਦਾ ਪਸ਼ੂ। ਤਾਂ ਦੋਸਤੋ ਇਹ ਕੱਲ ਦੀ ਸੂਈ ਆ ਤੇ ਥਣ ਥੁਣ ਤੁਸੀਂ ਵੇਖੋ, ਪਸਮ ਬਿਲਕੁਲ ਬੱਚਾ ਲਾ ਕੇ ਪਸਮਾ ਕੇ ਬਿਲਕੁਲ ਤੁਹਾਡੇ ਸਾਹਮਣੇ ਜਿਹੜਾ ਥਣ
ਬਾਕੀ ਸੰਧੂ ਸਾਹਿਬ ABS ਦੀ ਵੱਛੀ ਜੇ ਮਗਰਾ ਵੇਖ ਲਓ ਜੀ, ABS ਦੀ
ਮਗਰ ਵੱਛੀ ਆ ਗਈ ਆ। ਤਾਂ ਗਿੱਲੇ ਨਾੜੂ ਇਹਦੇ ਨਾਲ ਬੱਚਾ, ABS ਦੀ ਦੋਸਤੋ ਮਗਰ ਵੱਛੀ ਆ, ਛੋਟੇ ਕੰਨ ਛੋਟੀ ਬੂਥੀ।
ਇਹਦੇ ਫੇਸ ਕੁਆਲਿਟੀ ਵੇਖੋ ਜੀ ਕਿੰਨੀ
ਠੀਕ ਆ, ਅੱਜ ਦੂਜੇ ਦਿਨ ਦਾ ਇਹਨੂੰ ਸਮਾਂ ਹੋ ਗਿਆ, ਦੂਜੇ ਦਿਨ ਦੀ ਅੱਜ ਇਹ ਵੱਛੀ ਆ।
ABS ਦੀ ਆ।
ਅੱਛਾ ਡਾਕਟਰ, ਬੌਲਾ ਕਿੰਨਾ, 13 ਕਿ 14 ਦੱਸਿਆ?
ਸੰਧੂ ਸਾਹਿਬ 14 ਲੀਟਰ ਨਹੀਂ ਖਾਲੀ ਨਹੀਂ ਕੀਤੀ ਆਪਾਂ, 7 ਲੀਟਰ ਹੀ ਸ਼ਾਮੀ ਚੋਇਆ ਸੀ ਤੇ 7 ਲੀਟਰ ਹੀ ਸਵੇਰੇ।
ਅਜੇ ਖਾਲੀ ਸਾਫ ਤੇ ਨਹੀਂ ਕੀਤੀ। ਚਲੋ ਬਸ ਐਗਜ਼ੈਕਟ ਆਪਾਂ ਅਜੇ ਨਹੀਂ ਵੀ ਕਹਿ ਸਕਦੇ ਕਿਉਂਕਿ ਸਾਫ।
ਹਾਂਜੀ ਹਾਂਜੀ, ਬਾਕੀ ਨਾ ਆਪਾਂ ਜੇਰ ਦੀ ਵੀ ਇਹਦੀ ਫੁੱਲ ਵੀਡੀਓ ਬਣਾਈ ਆ, ਤੁਹਾਨੂੰ ਵਿਖਾ ਹੀ ਦਿੰਦਾ, ਇਹਦੇ ਵਿੱਚ ਫੋਨ ਦੇ ਵਿੱਚ ਪ੍ਰੋਪਰ ਹੀ ਜੇਰ ਪੈ ਗਈ ਆ।
ਹਾਂ ਠੀਕ ਹੈ। ਲਓ ਦੋਸਤੋ ਪ੍ਰੋਪਰ ਜੇਰ ਦੀ ਵੀਡੀਓ ਬਣੀ ਆ, ਫੋਨ ਦੇ ਵਿੱਚ ਵੀਰ ਦੇ ਕੋਲ ਮੌਜੂਦ ਆ ਵੀਡੀਓ, ਠੀਕ ਆ, ਉਹ ਤੁਸੀਂ ਵੇਰਵਾ ਲੈ ਲਿਓ। ਬਾਕੀ ਤੁਹਾਨੂੰ ਦਿਖਾ ਵੀ ਦਿੰਦੇ ਆ। ਥਣ ਦੇ ਵੀ ਸਾਫ ਸੁਥਰੀ ਆ, ਵਿਖਾਲਾ ਵੈਸੇ ਸਾਫ ਸੁਥਰਾ ਦਿਖਾ ਰਹੀ ਆ।
ਆਹ ਵੇਖ ਲਓ ਸੰਧੂ ਸਾਹਿਬ, ਫੁੱਲ ਜੇਰ ਪਈ ਹੈ ਜੀ।
ਲਓ ਜੀ, ਆ ਜੇਰ ਜੂਰ ਪ੍ਰੋਪਰ ਪਈ ਆ, ਠੀਕ ਆ। ਓਕੇ ਬੈਕ ਕਰਿਆ ਜੀ। ਹਾਂਜੀ ਹਾਂਜੀ, ਲਓ ਜੀ, ਠੀਕ ਹੈ ਜੀ, ਠੀਕ ਹੈ। ਡਾਕਟਰ ਸਾਹਿਬ ਆ ਜਾਓ ਇੱਧਰਲੇ ਪਾਸੇ, ਬੱਚੀ ਨੂੰ ਖੋਲ ਕੇ ਇੱਕ ਵਾਰੀ ਦਿਖਾ ਦਈਏ ਵੀਰਾਂ ਨੂੰ।
ਹਾਂਜੀ ਹਾਂਜੀ ਸੰਧੂ, ਬਾਕੀ ਚਵਾਈ ਤੁਹਾਨੂੰ ਸੰਧੂ ਸਾਹਿਬ ਜੋ ਇਹ ਤੀਜਾ ਸੰਧੂ ਸਾਹਿਬ ਆਪਾਂ ਨਹੀਂ ਕਹਿਣਾ, ਬਾਕੀ ਲੋਕ ਸਾਡੇ ਨਾਲੋਂ ਜ਼ਿਆਦਾ ਸਿਆਣੇ, ਮੈਂ ਹਰ ਵੀਡੀਓ 'ਚ ਆਖ ਦਿੰਦਾ ਵਾ,
ਹੈ ਦੂਜਾ ਸੂਆ, ਦੂਜਾ ਜਾਂ ਕਿ ਤੀਜਾ ਸੂਆ ਮੰਨ ਲੈ ਕੋਈ? ਤੀਜਾ ਸੂਆ। ਚਲੋ ਦੱਸਣਾ ਆਪਣਾ ਫਰਜ਼ ਹੁੰਦਾ ਡਾਕਟਰ ਸਾਹਿਬ ਇੱਕ ਵਾਰੀ, ਅੱਗੋਂ ਹਰ ਇੱਕ ਨੇ ਆਈਡੀਆ ਲਾਉਣਾ ਹੁੰਦਾ।
ਸਾਡਾ ਤੇ ਫਰਜ਼ ਆ। ਬਾਕੀ ਸੰਧੂ ਸਾਹਿਬ ਜਦੋਂ ਘਰ ਵਾਲੇ ਦਿੰਦੇ ਨਾ ਸਾਨੂੰ ਗਾਂ ਵੈੜ, ਤੇ ਸਾਨੂੰ ਕਹਿ ਦਿੰਦੇ ਭਾਜੀ ਦੂਜਾ ਸੂਆ ਵਾ।
ਹਾਂ ਹਾਂਜੀ ਹਾਂ।
ਹੁਣ ਉਹਨਾਂ ਦੂਜਾ ਸੂਆ ਕਹਿ ਕੇ ਦਿੱਤਾ, ਪਰ ਆਪੋ ਆਪਣੀ ਸਮਝ ਆ।
ਲਓ ਵੀ ਭਰਾਵੋ, ਇੱਕ ਵਾਰੀ ਦੱਸਣਾ ਫਰਜ਼ ਬਣਦਾ, ਡਿਟੇਲ ਦੇਣੀ ਆਪਣਾ ਫਰਜ਼ ਬਣਦਾ। ਕੋਈ ਤੀਜਾ ਮੰਨ ਲਏ, ਕੋਈ ਦੂਜਾ ਮੰਨ ਲਏ, ਉਹ ਅੱਗੇ ਕਿਸੇ ਫਾਰਮਰ ਵੀਰ ਦੀ ਸਮਝ ਆ। ਕੱਲ ਦੀ ਸੂਈ ਆ, ਬੌਲਾ ਦੋਸਤੋ ਤਕਰੀਬਨ ਕੋਈ 6-7 7 ਕਿਲੋ ਇੱਕ ਟਾਈਮ ਕੱਢਿਆ, ਕੋਈ 5-4 5-4 ਕਿਲੋ ਇੱਕ ਟਾਈਮ ਕੱਢਿਆ।
ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਜੇ ਆਪਾਂ ਪਹਿਲਾ ਦੂਜਾ ਸੂਆ ਕਹਿ ਦਾਂਗੇ, ਬਾਅਦ ਚ ਲੋਕ ਨੈਗੇਟਿਵ ਕਮੈਂਟ ਕਰਦੇ ਆ ਜਾਣ ਬੁੱਝ ਕੇ।
ਬਿਲਕੁਲ ਜੀ ਬਿਲਕੁਲ, ਤੀਜਾ ਸੂਆ ਘੱਟੋ ਘੱਟ ਕੋਈ ਮੰਨ ਕੇ ਸੌਦਾ ਕਰ ਲੇ।
ਤੀਜਾ ਹੀ ਮੰਨਿਓ ਸੰਧੂ ਸਾਹਿਬ, ਆਪਾਂ ਨਹੀਂ ਕਹਿੰਦੇ। ਬਾਕੀ ਥਣ ਲੇਵੇ ਦੀ ਵੇਖ ਲਓ, ਇੰਨੀ ਬੇਕਮਾਲ ਜ਼ਿਆਦੀ ਸੋਹਣੀ ਆ, ਲੇਵਾ ਥਣ ਲੱਗਾ ਵੀ, ਚਵਾਈ ਇੰਨੀ ਜ਼ਿਆਦੀ ਵਧੀਆ ਲੱਗੀ ਵੀ ਗੱਲ ਹੀ ਛੱਡ ਦਿਓ।
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਹੈ।
ਬਾਕੀ ਸੰਧੂ ਸਾਹਿਬ ਸਭ ਤੋਂ ਵੱਡੀ ਗੱਲ ਹੈ ਵੱਛੀ ਹੈ ਮਗਰ, ਵੱਛੀ ਨੂੰ ਜਨਮ ਦਿੱਤਾ ਹੈ,
ਉਹ ਵੀ ABS ਦੀ ਦੋਸਤੋ ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ।
ਵੱਛੀ ਹੈ।
ਚਲੋ ਠੀਕ ਹੈ ਜੀ, ਠੀਕ ਹੈ। ਸੋ ਥਣ ਥੁਣ ਜਿਹੜਾ ਦੋਸਤੋ ਲੰਬਾਈ ਦੇ ਵਿੱਚ ਪੂਰਾ, ਠੀਕ ਹੈ ਜੀ। ਥਣ ਮੁੱਠੀ ਆ, ਹੱਥੀ ਚਵਾਈ ਦਾ ਥਣ ਆ।
ਸੰਧੂ ਸਾਹਿਬ ਆਪਾਂ ਚਵਾਈ ਤੁਹਾਨੂੰ ਹੁਣੇ ਇੰਨੀ ਜ਼ਿਆਦੀ ਚਵਾਈ ਵਧੀਆ ਲੱਗੀ ਵੀ ਗੱਲ ਹੀ ਛੱਡ ਦਿਓ।
ਸੋ ਦੋ ਦੋ ਚਾਰ ਚਾਰ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆ। ਵੱਛੀ ਮਗਰ ਬਹੁਤ ਕਾਇਮ ਆ।
ਸੰਧੂ ਸਾਹਿਬ ਕਈ ਰੀ ਲੈਣੀ ਹੁੰਦੀ ਕਿਸੇ ਵੀਰ ਭੈਣ ਭਰਾ ਨੇ ਆਨਲਾਈਨ, ਤਾਂ ਕਰਕੇ ਆਪਾਂ ਚਵਾਈ ਹਰ ਵੀਡੀਓ 'ਚ ਵਿਖਾ ਦਈਦੀ ਆ।
ਹਾਂ, ਨਹੀਂ ਨਹੀਂ ਵੀਰੇ, ਪੂਰੀ ਤਸੱਲੀ ਕਰਾਓ ਮਾਲ ਦੀ, ਅਗਲਾ ਗਾਹਕ ਬਲਕਿ ਸੈਟੀਸਫਾਈ ਜਾਵੇ ਗਾਹਕ।
ਹਾਂਜੀ ਹਾਂਜੀ, ਕਿਉਂਕਿ ਹਰ ਐਂਗਲ ਤੋਂ ਡੰਗਰ ਵਿਖਾਓ। ਹਾਂਜੀ ਹਾਂਜੀ।
ਸੋ ਕਸਟਮਰ ਨੂੰ ਜਿਹੜੀ ਦੋਸਤੋ ਸੈਟੀਸਫਿਕੇਸ਼ਨ ਜਿਹੜੀ ਹੋਣੀ ਬੜੀ ਲਾਜ਼ਮੀ ਆ, ਸੰਤੁਸ਼ਟੀ ਹੋਣੀ ਬੜੀ ਲਾਜ਼ਮੀ ਆ। ਕੋਈ ਪਸ਼ੂ ਧਨ ਖਰੀਦਦਾ, ਚਾਹੇ ਆਊਟ ਆਫ ਸਟੇਟ ਦੀ ਗੱਲ ਕਰ ਲਈਏ, ਕੋਈ ਵੀਰ ਵੀ ਆਉਂਦਾ ਕਿਸੇ ਤਬਾਰ ਕਰਕੇ ਆਉਂਦਾ।
ਬਾਕੀ ਉਹ ਵੀ ਦੋਵੇਂ ਸੂਈਆਂ ਨਾ, ਉਹਨਾਂ ਦੀ ਵੀ ਆਪਣੀ ਜੇਰ ਦੀ ਗਰੰਟੀ ਆ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਸਭ ਤੋਂ ਵੱਡੀ ਗੱਲ ਜੋ ਜੇਰ ਪਏ ਨਾ ਸੰਧੂ ਸਾਹਿਬ, ਮਾਲ ਬਣ ਜਾਂਦਾ ਵਧੀਆ।
ਆ ਫੇਰ ਅਸਲ 'ਚ ਪਸ਼ੂ ਸੋਇਆ ਹੀ ਉਦੋਂ ਆ ਜੀ।
ਹਾਂਜੀ ਹਾਂਜੀ।
ਪਸ਼ੂ ਦੋਸਤੋ ਪੂਰਾ ਸੂਆ ਭਰ ਦੁੱਧ ਪਿਆਉਣਾ ਪਸ਼ੂ ਨੇ, ਅਦਰਵਾਈਜ਼ ਕੋਈ ਵੀ ਮਾੜਾ ਜੇਰ ਟੋਟਾ ਰਹਿ ਜੇ, ਉਹ ਸਾਰਾ ਸਾਲ ਭਰ ਪਸ਼ੂ ਦੁੱਧ ਤੇ ਨਹੀਂ ਆਉਂਦਾ ਗਾ, ਠੀਕ ਹੈ ਜੀ। ਕਈ ਰੁਕਾਵਟਾਂ ਕਾਰਨ ਬਣ ਜਾਂਦੀਆਂ ਬਾਅਦ 'ਚ।
ਫਿਰ ਲੇਵਾ ਵਿਖਾਇਓ ਸੰਧੂ ਸਾਹਿਬ, ਕਿੰਨੀਆਂ ਨਾੜਾਂ ਜ਼ਿਆਦੀਆਂ ਲੱਗੀਆਂ ਜੀ।
ਫਿਲਹਾਲ ਲਓ ਜੀ, ਮਿਲਕ ਵੇਨ ਵੀ ਕਾਫੀ ਸੋਹਣੀ ਤੇ ਨਾੜੀ ਨੂੜੀ ਬਿਲਕੁਲ ਛੋਟੀ ਬਰੀਕ।
ਉਹਨਾਂ ਪਿਛਲੇ ਸੂਏ ਦਾ 22-23 ਲੀਟਰ ਦੁੱਧ ਕਿਹਾ ਜੀ।
ਹਾਂ ਡਾਕਟਰ ਸਾਹਿਬ ਮਾਰ ਕੇ ਧਾਰਾਂ।
ਵੇਖ ਲਓ ਜੀ,
ਲਓ ਜੀ, ਬਿਨਾਂ ਵੰਗਾ ਸਭ ਤੋਂ ਚੰਗਾ, ਠੀਕ ਹੈ ਜੀ। ਕੋਈ ਅੱਗੇ ਸ਼ੌਂਕ ਆ ਕਿਸੇ ਵੀਰ ਦੀ, ਖੁਸ਼ੀ ਆ, ਪਾਉਣਾ ਪਾਲੇ, ਨਹੀਂ ਪਾਉਣਾ ਕੋਈ ਪ੍ਰੋਬਲਮ ਨਹੀਂ ਜੀ।
ਲਓ
ਮੋਟੀ ਧਾਰ ਆ, ਬੌਲੇ 'ਚ ਆ, ਬੌਲਾ ਪੀਲੇ ਰੰਗ ਦਾ ਤੁਹਾਨੂੰ ਨਜ਼ਰ ਵੀ ਆ ਰਿਹਾ, ਠੀਕ ਹੈ ਜੀ। ਸੋ ਗਿੱਲੇ ਨਾੜੂਏ ਦੇ ਨਾਲ ਬੱਚਾ, ਠੀਕ ਹੈ ਜੀ। ਆ ਮਗਰਲੇ ਮਾਰਿਓ ਜੀ।
ਲਓ ਜੀ ਸੰਧੂ ਸਾਹਿਬ,
ਠੀਕ ਹੈ ਜੀ, ਠੀਕ ਹੈ ਡਾਕਟਰ ਸਾਹਿਬ, ਠੀਕ। ਲਓ ਵੀ ਭਰਾਵੋ, ਇਹ ਕੋਈ ਤੁਹਾਨੂੰ ਥੋੜੀ ਬਹੁਤੀ ਆਪਾਂ ਕੋਈ ਕਿਲੋ ਖੰਡ ਭਰਾ ਕੇ ਜਿਹੜੀ ਦਿਖਾ ਦਿੱਤੀ ਆ। ਇੱਕ ਨੰਬਰ ਚੋਣ ਚਾਣਾ, ਬਾਕੀ ਥਣ ਥੁਣ ਬਹੁਤ ਸੋਹਣਾ ਕਰਮ ਵਾਲੀ ਦਾ, ਠੀਕ ਹੈ ਜੀ। ਅਗਲੇ ਨਾਲ ਪਿਛਲੇ ਨਾਲ ਇੱਕ ਸਾਰ ਬਰਾਬਰ ਥਣ। ਡਾਕਟਰ ਦੇ ਗਿਆ ਕਿੰਨੇ ਦੀ ਵੀਰੇ?
ਇਹ ਸੰਧੂ ਸਾਹਿਬ 75,000 ਦੀ ਜੈਸ ਨੂੰ ਦੇ ਦਾਂਗੇ।
ਦੇਣ ਲੈਣ ਵਾਲੀ ਗੱਲ ਕਰੀਏ 75,000 ਫਿਰ
ਹਾਂਜੀ, ਨਹੀਂ ਸੰਧੂ ਸਾਹਿਬ, ਲੈਣ ਦੇਣ ਵਾਲੀ ਗੱਲ, 1000 ਰੁਪਇਆ ਛੋੜ ਕਰ ਦਾਂਗੇ।
ਦੇਖ ਲਾ। ਫਿਰ ਜੇ ਟੱਕਰ ਮਾਰੀ ਕਿਸੇ ਵੀਰ ਨੇ ਵੀ ਹਾਂ 75 ਜੇ ਫਿਰ ਥੱਲੇ ਲਾਇਆ ਫਿਰ ਤੂੰ ਗੁੱਸਾ ਕਰਨਾ, ਪਹਿਲਾਂ ਜਾਇਜ਼ ਦੇ ਦਈਏ 72 ਦੀ।
<laughs> ਕੋਈ ਨਹੀਂ, ਨਹੀਂ ਨਹੀਂ ਜੀ, 72 ਦੀ ਸੰਧੂ ਸਾਹਿਬ। ਹਾਂਜੀ ਹਾਂਜੀ।
ਲਓ ਜੀ,
ਬਾਕੀ ਵੱਛੀ ਦਾ ਸਭ ਤੋਂ ਵੱਡਾ ਪ੍ਰੋਫਿਟ ਹੈ ਜੀ, ਵੱਛੀ ਨੂੰ ਜਨਮ ਦਿੱਤਾ।
ਲਓ ਵੀ ਮਗਰ ਵੱਛੀ ਬਹੁਤ ਪਿਆਰੀ ਆ, ਸੋ ਵਾਧੇ ਬੰਦੀ ਆ, ਠੀਕ ਆ ਜੀ।
ਬਾਕੀ ਥਣ ਨਹੀਂ ਸੰਧੂ ਸਾਹਿਬ ਮਿਲਦਾ ਜੀ, ਵੇਖ ਲਓ ਜੀ, ਘਰੇ ਕਿਸੇ ਨੇ ਕਈ ਲੇਡੀਜ਼ ਨੇ ਚੋਣੀ ਹੋਵੇ।
ਨਹੀਂ ਬਹੁਤ ਪਿਆਰਾ ਥਣਾ। ਸੋ ਆਪਾਂ ਦੋਸਤੋ ਤੁਹਾਨੂੰ ਕਾਫੀ ਵਾਰ ਜਿਹੜੀ ਚੈੱਕ ਕਰਾ ਦਿੱਤੀ ਆ, ਥੱਲੇ ਥਣਾ ਥੁਣਾ ਦੀ ਬੜੀ ਸਾਫ਼ ਆ, ਠੀਕ ਆ। ਐਨੀਮਲ ਬਹੁਤ ਖੂਬਸੂਰਤ ਆ। ਇੱਕ ਲਾਸਟ ਵਿੱਚ ਡਾਕਟਰ ਇਧਰ ਆਪਣੇ ਕੋਲ ਗੱਭਣ ਆ ਗਈ ਹੈ ਜੀ।
ਇਹ ਸੰਧੂ ਸਾਹਿਬ ਆਪਣੀ ਘਰ ਦੀ ਆ ਵੈੜ।
ਓਕੇ
ਬਾਕੀ ਸਭ ਤੋਂ ਵੱਡੀ ਗੱਲ ਦੱਸਦਾ ਵੀ ਇਹਦੀ ਇੰਸ਼ੋਰੈਂਸ ਹੋਈ ਹੈ 70,000 ਵਾਲੀ, ਅਜੇ ਇਹਨੂੰ 20 ਦਿਨ ਹੋਏ ਇੰਸ਼ੋਰੈਂਸ ਕਰਾਈ ਨੂੰ ਜੀ।
ਓਕੇ,
ਹਾਂਜੀ
ਥੋੜਾ ਡੀਪ ਦੇ ਵਿੱਚ ਦੱਸ ਦਿਓ, ਉਹਦੇ ਬੈਨੀਫਿਟ ਦੱਸ ਦਿਓ, ਕਿਉਂਕਿ ਉਹਦੀ ਆਪਣੇ ਕੁਝ ਕੁ ਫਾਰਮਰ ਵੀਰਾਂ ਨੂੰ ਨਹੀਂ ਪਤਾ, ਉਹਦੇ ਬਾਰੇ ਜ਼ਰੂਰ ਦੱਸ ਦਿਓ।
ਸੰਧੂ ਸਾਹਿਬ, ਜੇ ਕੋਈ ਮਹਾਰਾਜ ਨਾ ਕਰੇ ਅਭੀ ਨਬੀ ਹੋ ਜੇ ਤੇ ਇਹਨਾਂ ਨੂੰ 70,000 ਰੁਪਈਆ ਮਿਲ ਜੂਗਾ ਜੀ।
ਅਨਫੋਰਚੂਨੇਟ ਦੀ ਕਿੰਨਾ ਟਾਈਮ ਉਹਦੀ ਲਿਮਟ ਹੁੰਦੀ ਹੈ?
ਇਹਦੀ ਹੁੰਦੀ 20 ਦਿਨਾਂ ਬਾਅਦ ਮਿਲ ਜੂਗਾ ਜੇ ਕੋਈ ਅਭੀ ਨਬੀ ਹੋ ਜੇ।
20 ਦਿਨਾਂ ਬਾਅਦ।
ਹਾਂਜੀ, ਬਸ ਕਈ ਰੀ ਜੋ ਹੀ।
ਟਾਈਮ ਪੀਰੀਅਡ ਕਿੰਨਾ ਟਾਈਮ ਲੌਂਗ ਚੱਲਦਾ?
ਹਾਂਜੀ, ਲੌਂਗ ਮਤਲਬ 1 ਮਹੀਨੇ ਦਾ ਨਹੀਂ, ਇਹ ਕਿਹੜਾ ਲੌਂਗ 1 ਸਾਲ ਤੱਕ ਹੈ ਜੀ, 1 ਸਾਲ ਦੀ ਵੈਲਿਡਿਟੀ।
ਇੱਕ ਮਹੀਨੇ ਦਾ। ਹਾਂ, ਇੱਕ ਸਾਲ ਦੀ ਵੈਲਿਡਿਟੀ ਹੈ ਨਾ ਜਿਹੜਾ ਬੀਮਾ ਹੋਇਆ।
ਹਾਂਜੀ ਹਾਂਜੀ।
ਲਓ ਜੀ,
ਬਾਕੀ ਮੈਂ ਇਹ ਗੱਲ ਕਹਿੰਦਾ ਵੀ 1 ਮਹੀਨੇ ਤੱਕ ਵੀ ਹੋ ਸਕਦਾ ਵੀ 1 ਮਹੀਨੇ ਬਾਅਦ ਵੀ ਦਿੰਦੇ ਆ।
ਤੇ ਸਟਾਰਟਿੰਗ ਫਿਰ ਬੀਮਾ ਹੋਣ ਤੋਂ ਬਾਅਦ ਸਟਾਰਟਿੰਗ ਕਿੰਨੇ ਟਾਈਮ ਬਾਅਦ ਹੋ ਜਾਂਦੀ ਹੈ ਬੀਮੇ ਦੀ ਇਸ਼ੂ ਦੀ?
15 ਦਿਨਾਂ ਬਾਅਦ ਜੀ ਇਹਦੀ ਹੋ ਗਈ ਆ ਸੰਧੂ ਸਾਹਿਬ, ਇਹਨੂੰ ਅੱਜ 1.5 ਮਹੀਨਾ ਹੋ ਗਿਆ।
15 ਦਿਨਾਂ। ਠੀਕ ਹੈ ਜੀ। ਬਾਬੀ ਵੈਸੇ 1.5 ਮਹੀਨਾ ਹੋ ਗਿਆ ਇਹਦਾ ਬੀਮਾ ਦੋਸਤੋ ਹੋਇਆ। ਕਿਸੇ ਵੀਰ ਨੇ, ਚਲੋ ਆਪਾਂ ਵੈਸੇ ਨਹੀਂ ਗੱਲ ਕਰਦੇ, ਅਨਫੋਰਚੂਨੇਟਲੀ ਕੋਈ ਵੀ ਕਾਰਨ ਬਣਦਾ ਤੇ ਠੀਕ ਆ ਜੀ, ਰਿਕਵਰੀ ਹੈਗੀ ਆ, ਠੀਕ ਆ। ਆ ਤੁਸੀਂ ਦੇਖੋ ਬੈੜ ਚੰਗੀ ਆ। ਤੀਜਾ ਸੁਬਾ ਕਿ ਦੂਜਾ ਡਾਕਟਰ?
ਤੀਜਾ ਸੰਧੂ ਸਾਹਿਬ ਆਪਾਂ ਇਹ ਆਪਾਂ ਤੋਕੜ ਗੱਭਣ ਲਈ ਸੰਧੂ ਸਾਹਿਬ, ਉਸ ਟਾਈਮ ਤੇ ਇਹਨੇ 17-18 ਲੀਟਰ 6 ਮਹੀਨਿਆਂ ਦੀ ਗੱਭਣ ਵੀ ਤੇ 16-17 ਲੀਟਰ ਦੁੱਧ ਕੱਢਦੀ ਸੀ ਉਸ ਟਾਈਮ ਤੇ।
ਠੀਕ ਹੈ। ਹੂੰ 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 6 ਕਿਲੋ
6 ਮਹੀਨਿਆਂ ਦੀ ਗੱਭਣ ਸੀ ਤੇ 17-18 ਲੀਟਰ ਦੁੱਧ ਕੱਢਦੀ ਸੀ ਉਸ ਟਾਈਮ ਤੇ।
6 ਮਹੀਨੇ ਦੇ ਗੱਭਣ ਚੰਗਾ ਸੀ, ਠੀਕ ਹੈ।
ਹਾਂਜੀ, ਇਹ ਆਪਾਂ 1.5 ਕੁ ਮਹੀਨਾ ਹੀ ਚੋਈ ਹੈ ਸੰਧੂ ਸਾਹਿਬ, ਸ਼ਰਤੀ ਹੁਣ ਤੇ ਚਲੋ ਦਿਨ ਦੇ ਟਾਈਮ 8 ਦਿਨ ਬਾਕੀ ਹੈ ਜੀ।
ਤਾਂ ਹੁਣ ਕਿੰਨੇ ਦਿਨ ਲੈਂਦੀ ਆ? ਹੁਣ ਕਿੰਨੇ ਦਿਨ ਵੈਸੇ ਲੈ ਜੂ? ਹਫਤਾ 8 ਦਿਨ ਜੀ।
ਹਾਂਜੀ ਹਾਂਜੀ, 8 ਦਿਨ ਬਾਕੀ ਹੈ।
ਲਓ ਵੀ ਹਫਤਾ 8 ਦਿਨ ਦੋਸਤੋ ਹਜੇ ਪੈਂਡਿੰਗ ਆ। ਸੋ ਬਾਕੀ ਥੋੜਾ ਪੱਕੇ ਪੁੱਕੇ ਦਾ ਕਰਕੇ ਪਸ਼ੂ ਤੋਰੇ ਤਾਰੇ ਥੋੜਾ ਜਿਹਾ ਤੰਗ ਹੁੰਦੇ ਆ ਕਿ ਵੀਰ।
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਜਿਹਨੇ ਲੈਣੀ ਨਾ, ਉਹ ਇੰਸ਼ੋਰੈਂਸ ਜਿਹੜੀ ਹੋਈ ਆ ਉਹ 50 ਰੁਪਈਆਂ ਦੇ ਵਿੱਚ ਉਹਦੇ ਨਾਲ ਹੀ ਹੋਈ ਨਹੀਂ ਆ।
ਹਾਂ ਹਾਂ, ਠੀਕ ਹੈ ਜੀ, ਉਹਦੇ ਨਾਮ ਚੜ ਜੂਗੀ ਆਨਲਾਈਨ, ਹੈ ਨਾ?
ਹਾਂਜੀ ਹਾਂਜੀ, ਚੜ ਜੂਗੀ, ਆਨਲਾਈਨ ਚੜ ਜੂਗੀ।
ਹਾਂ, ਤੋਰੋ ਡਾਕਟਰ। ਲਓ ਦੋਸਤੋ ਆਨਲਾਈਨ ਉਹ ਵੀ ਕਿਉਂਕਿ ਇੱਕ ਪ੍ਰੋਸੀਜਰ ਦਾ ਪਤਾ ਹੋਣਾ ਬੜਾ ਲਾਜ਼ਮੀ ਆ। ਬਹੁਤੇ ਵੀਰਾਂ ਨੂੰ ਚਲੋ ਪਤਾ ਡੇਅਰੀ ਫਾਰਮਿੰਗ ਦੇ ਨਾਲ ਜਿਹੜੇ ਰਿਲੇਟਡ ਆ, ਕੁਝ ਕੁ ਚੰਦ ਕੁ ਵੀਰ ਆ ਨਹੀਂ ਗੱਲਬਾਤ ਦੀ ਸਮਝ ਆਉਂਦੀ। ਸੋ ਡੀਪ ਦੇ ਵਿੱਚ ਤੁਹਾਨੂੰ ਜਿਹੜਾ ਵੀਰ ਨੇ ਦੱਸ ਦਿੱਤਾ, ਉਹ ਟਰਾਂਸਫਰ ਜਿਹੜੀ ਦੋਸਤੋ ਹੋ ਜਾਊਗੀ ਨੈਕਸਟ ਕਿਸੇ ਵੀ ਕਸਟਮਰ ਦੇ ਨਾਮ, ਠੀਕ ਹੈ, ਜਿਹੜਾ ਕੋਈ ਵੀਰ ਖਰੀਦਦਾਰ ਲੈਂਦਾ। ਤੇ ਤਿਆਰੀ ਵਾਲੀ ਆ, ਠੀਕ ਹੈ ਜੀ, ਗੱਭਣ ਤਿਆਰ ਪਰ ਤਿਆਰ ਆ। 8 ਲੈ ਜੇ 7 ਲੈ ਜੇ, ਦਿਨ ਹਜੇ ਲੈਂਦੀ ਆ।
ਬਾਕੀ ਫੇਸ ਕੁਆਲਿਟੀ ਸੰਧੂ ਸਾਹਿਬ ਚੈੱਕ ਕਰੋ ਵੀ ਕਿੰਨੀ ਨਸਲ ਕੁਆਲਿਟੀ ਆ।
ਮੋਟੀ ਡੱਬੀ ਆ, ਮੋਟੇ ਡੱਬਾ, ਠੀਕ ਆ। ਆਹ ਫੇਸ ਕੁਆਲਿਟੀ ਤੋਂ ਛੋਟੀ ਬਿਲਕੁਲ ਫੇਸ ਤੇ ਛੋਟੇ ਕੰਨ, ਠੀਕ ਆ ਜੀ। ਸੋ ਟੈਗ ਨੰਬਰ ਆ, ਟੈਗਿੰਗ ਜਿਹੜੀ ਹੋਈ ਹੈ, ਠੀਕ ਹੈ ਜੀ, ਬਕਾਇਦਾ
ਬਾਕੀ ਥਾਣ ਵੀ ਸੰਧੂ ਸਾਹਿਬ ਬਹੁਤ ਵਧੀਆ। ਹਾਂ, ਤੇ ਇਹਦੀ ਟੈਗਿੰਗ ਤੋਂ ਹੀ ਚੈੱਕ ਕਰ ਸਕਦੇ ਸੰਧੂ ਸਾਹਿਬ।
ਬਸ ਆਨਲਾਈਨ ਚੈੱਕ ਹੋ ਜਾਣਾ ਜੀ ਸਾਰਾ।
ਹਾਂ, ਆਨਲਾਈਨ ਚੈੱਕ ਹੋ ਜਾਣਾ।
ਠੀਕ ਹੈ ਡਾਕਟਰ ਸਾਹਿਬ। ਬਾਕੀ ਟਿੱਪਣ ਤੋਂ ਪਾਉਣ ਓਕੇ ਰਿਪੋਰਟਾਂ ਜੀ।
ਮੈਂ ਕਿਹਾ ਸੰਧੂ ਸਾਹਿਬ ਇੰਨੀ ਜ਼ਿਆਦਾ ਟਿੱਪਣ ਵਧੀਆ ਵੀ ਗੱਲ ਹੀ ਛੱਡ।
ਜਦੋਂ ਆਪਾਂ ਤੋਕੜ ਗੱਭਣ ਲਈ ਸੀ, ਚਵਾਈ ਚੁਈ ਤੇ ਫਿਰ ਬਹੁਤ ਵਧੀਆ ਕਰਵਾਉਂਦੀ ਰਹੀ ਤੋਕੜ ਵੀ।
ਇੱਧਰ ਦੇਖੋ, ਮੈਂ ਨਾ ਇਹਦੀ ਤਾਂ ਆਪਣੀ ਗਰੰਟੀ ਥਣਾ ਦੀ, ਪਿੱਛੇ ਦੀ ਵੀ ਗਰੰਟੀ ਜੇ ਤੇ ਥਣਾ ਦੀ ਵੀ।
ਹਾਂ
ਇੱਧਰ ਲਓ,
ਹਾਂਜੀ, ਸੋ ਟਿੱਪ ਕੇ ਦੋਸਤੋ ਨਾਲ ਦੀ ਨਾਲ ਤੁਹਾਨੂੰ ਦਿਖਾ ਦਿੰਦੇ ਆ। ਬੌਲਾ ਭੰਨਿਆ, 6 ਲੈ ਜੇ, 7 ਲੈ ਜੇ, 8 ਲੈ ਜੇ, ਉਹਨੇ ਦਿਨਾਂ 'ਚ ਤਿਆਰੀ ਕਰਮਾਂ ਵਾਲੀ ਕਰੋਗੀ, ਥੱਲੇ ਵਾਲੀ ਜਾਂਦੀ ਆ, ਜਿੰਨੀ ਕੁ ਤਿਆਰੀ ਕਰਨੀ ਚਾਹੀਦੀ ਹੈ।
ਆ ਵੇਖ ਲਓ, ਬੜੀ ਬਾਨੀ ਸੰਧੂ ਸਾਹਿਬ, ਇਹ ਤੋਕੜ ਗੱਭਣੀ ਇੰਨਾ ਲੇਵਾ ਇਹ ਵਿਖਾਉਂਦੀ ਸੀ।
ਠੀਕ ਹੈ ਡਾਕਟਰ ਸਾਹਿਬ, ਠੀਕ ਆ। ਇਹ ਤਾਂ ਫਿਰ ਲੈਣ ਦੇਣ ਕੀ ਕਰਦੇ?
ਸੰਧੂ ਸਾਹਿਬ ਮੁੱਲ ਕਰਨ ਨੂੰ 75 ਕਰ ਲਈਏ, 72 ਕਰ ਲਈਏ, 70 ਦੀ ਦੇ।
70,000 ਦੇ।
ਹਾਂਜੀ, ਬਾਕੀ ਇਹ ਆਪਾਂ ਦੁੱਧ ਚੋਇਆ ਇਹਦਾ ਤਾਂ ਕਰਕੇ ਆਂਦੇ ਜੇ।
ਬਾਕੀ ਕਰ ਦਿਓ ਰਿਆਇਤ ਵੀ, ਸਾਹਮਣੇ ਸੂਤਨੀ ਕਿਸੇ ਵੀ।
ਹਾਂ ਸੰਧੂ ਸਾਹਿਬ, ਉਹ ਮੌਕੇ ਤੇ ਕਰ ਦਾਂਗੇ। ਬਾਕੀ ਟ੍ਰਾਂਜੈਕਸ਼ਨ ਦੀਆਂ ਦੋ ਆਪਾਂ ਬੋਰੀਆਂ ਚਾਰਤੀਆਂ ਨੇ।
ਉਹ ਤਾਂ ਚਾਰਨੀਆਂ ਸੀ, ਪੈਸੇ ਵੱਟਣੇ ਆ ਤੁਸੀਂ।
ਹਾਂਜੀ, ਇਹ ਤਾਂ ਗੱਲ ਹੈ।
ਠੀਕ ਆ ਵੀਰੇ। ਲਓ ਵੀ ਦੋਸਤੋ, ਇਹ ਰੇਟ ਆ, ਇਹ ਡਿਮਾਂਡ ਆ ਇਸ ਵੈਟ ਦੀ। ਬਾਕੀ ਥਣ ਦੇ ਵਾ ਤੁਹਾਨੂੰ ਦਿਖਾਈ ਦਿੱਤਾ, ਕੁਝ ਆਪਾਂ ਧਾਰਾਂ ਧੁਰਾਂ ਮਾਰ ਕੇ ਟਿੱਪ ਕੇ ਵੀ ਦਿਖਾਤੀ ਆ। ਸੋ ਚੰਗੀ ਤਪਾਈ ਆ,
ਬਾਕੀ ਸੰਧੂ ਸਾਹਿਬ ਜਿੱਦਣ ਤਿਆਰੀ ਚਾਹੀ ਨਾ, ਉਦਣ ਵੀਰ ਭੈਣ ਭਰਾ ਨੂੰ ਆਪਣੀ ਵਾਕਿਆ ਵੈੜ ਹੈਗੀ ਹੈ। ਹਾਂਜੀ
ਅਜੇ ਅੱਧਾ ਲਾਇਆ ਕਰਮਾਂ ਦੀ।
ਹਾਂਜੀ ਹਾਂਜੀ ਅਜੇ 8 ਦਿਨ ਬਾਕੀ ਆ ਜੀ ਇਹਦੇ।
ਇੱਕ ਡਾਕਟਰ ਸਾਹਿਬ ਨੰਬਰ ਆਪਣੇ ਕਰ ਦਈਏ ਸ਼ੇਅਰ।
ਆਪਣਾ ਸੰਧੂ ਸਾਹਿਬ 8439933549, 8439933549।
ਠੀਕ ਹੈ ਵੀਰੇ, ਠੀਕ ਹੈ,
ਪਿੰਡ ਆਪਣਾ ਵੱਡੇ ਸਭਰਾ ਜੀ।
ਠੀਕ ਹੈ ਜੀ,
ਕਿਸੇ ਨੇ ਪੱਟੀ ਵਾਲੀ ਸਾਈਡ ਤੋਂ ਆਉਣਾ ਤਾਂ ਵੀ ਇੱਥੋਂ 10-12 ਕਿਲੋਮੀਟਰ, ਹਰੀਕੇ ਪੱਤਨ ਵੀ ਇੱਥੋਂ 10 ਕਿਲੋਮੀਟਰ ਹੈ ਜੀ।
ਠੀਕ ਹੈ ਜੀ,
ਹਾਂਜੀ, ਫਿਰੋਜ਼ਪੁਰ ਵਾਲੀ ਸਾਈਡ, ਮੋਗੇ ਵਾਲੀ ਸਾਈਡ, ਇੱਧਰੋਂ ਚਲੋ ਜਿੰਨੇ ਵੀ ਆ।
ਠੀਕ ਹੈ। ਬਿਲਕੁਲ ਜਾਣਦੇ ਆ ਵੱਡੇ ਸਭਰਾ ਵੈਸੇ ਮੋਸਟਲੀ ਸਾਰੇ ਵੀਰ।
ਬਾਕੀ ਤੁਹਾਨੂੰ ਹਰ ਵੀਡੀਓ 'ਚ ਕਹੀਦਾ ਸੰਧੂ ਸਾਹਿਬ ਆਨਲਾਈਨ ਲੈਣੀ ਕਿਸੇ ਨੇ, ਪਿੱਛੇ ਦੀ ਤੇ ਭੂਰ ਦੀ ਆਪਣੀ ਗਰੰਟੀ।
ਠੀਕ ਹੈ ਜੀ।
ਬਾਕੀ ਗੱਬਣ ਵੀ ਆਪਾਂ ਕਿਲੋ ਅੱਧਾ ਕਿਲੋ ਉਹ ਵੀ ਵਿਖਾ ਦਾਂਗੇ ਚੋ ਕੇ, ਤੇ ਬਾਕੀ ਜਿਹਨੇ ਆਨਲਾਈਨ ਲੈਣੀ ਹੈ ਚੋ ਕੇ।
ਆਪਣੇ ਕਸਟਮਰ ਇਹ ਵੀ ਬਹੁਤ ਗੱਲਾਂ ਕਰਦੇ ਆ ਡਾਕਟਰ ਸਾਹਿਬ ਵੀ ਆਨਲਾਈਨ ਵੀ ਤਸੱਲੀਆਂ ਤਾਂ ਦੇ ਦਿੰਦੇ, ਬਾਅਦ ਵਿੱਚ ਉਹਦੇ ਤੇ ਪੂਰਾ ਨਹੀਂ ਖਰੀਦਦੇ, ਉਹਦੇ ਬਾਰੇ ਕੀ ਕਹੋਗੇ?
ਅਜੇ ਤੱਕ ਸੰਧੂ ਸਾਹਿਬ ਕੋਈ ਵੀ ਹੱਥ ਖੜਾ ਕਰਕੇ ਕਹਦੇ ਵੀ ਵੈੜ ਮਾੜੀ ਭੇਜੀ, ਕਿੰਨਾ ਕਿਉਂ ਦਾ ਆਪਾਂ ਤੁਹਾਡੇ ਨਾਲ ਜੁੜੇ ਆ, ਕਿ ਵੀ ਵੀਰ ਭੈਣ ਭਰਾ ਫੋਨ ਲਾਏ ਕਹਦੇ ਜਾਂ ਕਮੈਂਟ ਕਰਕੇ ਵੀ ਸੰਧੂ ਸਾਹਿਬ ਵੀ ਇਸ ਤਰ੍ਹਾਂ ਇਹਨੇ ਮਾੜੀ ਵੈੜ ਭੇਜੀ ਹੈ।
ਠੀਕ ਹੈ ਜੀ।
ਆਨਲਾਈਨ ਜਿਹੜੀ ਭੇਜੀ ਹੈ, ਘਰੇ ਕੋਈ ਵੇਖ ਕੇ ਗਿਆ ਉਹਦਾ ਮੈਂ ਕਹਿ ਨਹੀਂ ਸਕਦਾ।
ਉਹ ਤਾਂ ਆਪਣੀ ਜ਼ਿੰਮੇਵਾਰੀ ਤੇ ਚਲੋ ਬੰਦਾ ਕਰਕੇ ਤਸੱਲੀ ਲੈ ਹੀ ਜਾਂਦਾ।
ਹਾਂਜੀ, ਬਾਕੀ ਚਵਾਈ ਦੀ ਭੂਰ ਦੀ ਤੁਹਾਨੂੰ ਕਿਹਾ ਵੀ ਆਨਲਾਈਨ ਦੀ ਭੂਰ ਦੀ ਤੇ ਪਿੱਛੇ ਦੀ ਗਰੰਟੀ ਹੈ।
ਲਓ ਵੀ ਭਰਾਵੋ, Okay sir.
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਡਾਕਟਰ ਸਾਹਿਬ। ਬੁਰਜ ਡੇਅਰੀ ਫਾਰਮ ਤੇ ਅੱਜ ਆਪਣੀ ਵਿਜ਼ਿਟ ਸੀਗੀ, ਪਿੰਡ ਸਭਰਾ, ਜ਼ਿਲ੍ਹਾ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।